ਲੈ ਵੀ ਮਿੱਤਰੋ, ਆਪਾਂ ਬਾਈ ਇਹ ਲੈ ਕੇ ਆਏ ਸੀਗੇ ਰੋਜ਼ ਹਨਾ, ਮਤਲਬ ਜ਼ਖਮੀ ਸੀ ਇਹ, ਇਹਦੀ ਮਾਂ ਇਹਨੂੰ ਛੱਡ ਕੇ ਬਾਗੀ ਸੀ ਤੇ ਜਦੋਂ ਜਨਮ ਲਿਆ ਸੀ ਇਹਨੇ ਤੇ ਕੁੱਤਿਆਂ ਨੇ ਜ਼ਖਮੀ ਕਰਦੇ ਆ ਕੇ ਬਾਈ ਇਹਨੂੰ ਆਪਾਂ ਮਤਲਬ ਕਿ ਦੇਖਭਾਲ ਕੀਤੀ ਨਾ, ਟ੍ਰੀਟਮੈਂਟ ਕੀਤਾ, ਪੱਟੀਆਂ ਪੁੱਟੀਆਂ ਕਰੀਆਂ। ਹੁਣ ਬਾਈ ਜਮਾ ਸੈੱਟ ਹੋ ਗਿਆ ਇਹ, ਠੀਕ ਆ। ਹੁਣ ਆਪਾਂ ਇਹਨੂੰ ਛੱਡ ਕੇ ਆਉਣੇ ਆ ਬਾਈ ਸੰਗਰੂਰ ਗਊਸ਼ਾਲਾ 'ਚ। ਤੇ ਬਾਕੀ ਮਾਰਿਆ ਮੂਰਿਆ ਇਹਨੇ ਕਿਸੇ ਦੇ ਨਹੀਂ ਹੈਪੀ ਹਨਾ?
ਨਾ, ਮਾਰਿਆ ਮੂਰਿਆ
ਨਹੀਂ, ਚਰਦਾ ਰਿਹਾ ਬਾਈ, ਆਪਾਂ ਤੁਹਾਡੇ ਨਾਲ ਹੋਰ ਵੀਡੀਓ ਵੀ ਸ਼ੇਅਰ ਕਰਦੇ ਰਹੇ। ਹੁਣ ਆਪਾਂ ਇਹਨੂੰ ਲੈ ਕੇ ਚੱਲਦੇ ਆਂ। ਲੈ ਚੱਲ ਮਨਦੀਪ ਫਿਰ, ਠੀਕ ਆ। ਤੇ ਬਾਕੀ ਸੇਵਾ ਹੀ ਆ ਬਾਈ ਹਨਾ, ਜਿੰਨੀ ਕਰ ਲਈਏ ਥੋੜੀ ਥੋੜੀ ਆ, ਚੰਗੀ ਹੁੰਦੀ ਆ ਸੇਵਾ, ਠੀਕ ਆ। ਤੇ ਹੁਣ ਬਾਈ ਇਹਦਾ ਦਾਣਾ ਪਾਣਾ ਉੱਥੇ ਹੋ ਗਿਆ, ਇੱਥੇ ਜਿੰਨਾ ਖਾਣਾ ਸੀ ਖਾ ਲਿਆ, ਆਪਾਂ ਇਹਨੂੰ ਜਮਾ ਕਰਾ ਕੇ ਆਉਣੇ ਆ, ਠੀਕ ਆ। ਉਹ ਲਾਤੀ ਗੱਡੀ। ਹੈਗਾ ਨਾ ਹੈਪੀ, ਗਿੱਝ ਗਿਆ ਪੂਰਾ, ਇੱਥੇ ਖਾਂਦਾ ਸੀਗਾ।
ਨਹੀਂ, ਇਹ ਤਾਂ ਖੁੱਲਾ ਵੀ ਛੱਡ ਦਿੰਦੇ ਸੀ ਆਪਾਂ।
ਖੁੱਲਾ ਵੀ ਛੱਡ ਦਿੰਦੇ ਹਾਂ। ਚੱਲ ਚੱਲ ਪੁੱਤ ਚੱਲ। ਇਹ ਆ ਮਿੱਤਰੋ ਆਪਣਾ ਛਿੰਦਾ, ਠੀਕ ਆ। ਤੇ ਬਾਕੀ ਸੈੱਟ ਰਿਹਾ ਬਾਈ ਜਿੰਨਾ ਚਿਰ ਰਿਹਾ। ਤੇ ਹੁਣ ਆਪਾਂ ਗਊਸ਼ਾਲਾ ਛੱਡ ਗਏ। ਚੱਲ ਚੱਲ ਚੱਲ। ਕੰਨ ਜੇ ਤਾਂ ਚੱਕਦਾ ਵੀ ਕਿੱਧਰ ਲਈ ਜਾਂਦੇ ਨੇ। ਚੱਲ ਚੋਬਰਾ ਚੱਲ। ਕਹਿੰਦਾ ਕੁਛ ਨਹੀਂ ਸੀ ਇਹ। ਚੱਲ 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 ਚੱਲ। ਆ ਭੱਜ ਲੈ ਓਏ। ਇਹਨੂੰ ਛੱਡ ਕੇ ਆਵਾਂਗੇ ਬਾਈ ਹੁਣ। ਚਾਲ ਤਾਂ ਪੂਰੀ ਆ। ਸਾਲਾ ਟਾਕੀ ਚੜਾ ਦੇਗਾ।
ਉਧਰ ਖੜੀ ਹੈਗੀ ਪਿਕਅਪ।
ਗੱਡੀ ਲਾਤੀ।
ਉਹ ਚਾਲ ਤਾਂ ਰੋਜ਼ਾਂ ਵਾਲੀ ਆ।
ਰੋਕੀ ਮਨਦੀਪ, ਰੋਕੀ। ਵਿੱਚ ਵੜ ਕੇ ਚਲਾ। ਉਹ ਗੱਡੀ ਵਿੱਚ ਬਹਿ ਜੂਗਾ। ਕਾਲਾ ਵੀ ਕਹਿੰਦਾ ਉਹ ਕੰਜਰ ਦੇ ਕਿਹੋ ਜਿਹੇ ਕੰਮ ਲੱਗਿਆ। ਹੈਪੀ, ਮਾੜਾ ਹੱਕਣਾ ਪਿੱਛੋਂ।
ਫੜ ਦਾਂਗੇ, ਰੱਸਾ ਹੈ ਨਹੀਂ। ਫੜ ਜਾ। ਕਾਲਾ ਨੇ ਖਿੱਚ ਲੈਣਾ ਨੇੜੇ ਆਉਣਾ।
ਖਿੱਚ ਤਾਂ ਸਹੀ, ਤਾਂ ਜ਼ੋਰ ਹੀ ਲਾਉ, ਦੋਨੇ ਹੱਥਾਂ ਨਾਲ ਜ਼ੋਰ ਲਾ। ਹੋਰ ਗਿਆ।
ਬੰਨ੍ਹ ਦੇ ਥੱਲੇ, ਬੰਨ੍ਹ ਦੇ ਪੀੜਾ।
ਬੰਨ੍ਹਦਾ।
ਇੱਥੇ ਬੰਨ੍ਹ ਦੇ ਪੀੜਾ।
ਚੱਕੋ ਬਈ ਮਿੱਤਰੋ, ਕਰਤਾ ਬਾਈ ਐਂਟਰ ਛਿੰਦਾ ਆਪਣਾ। ਸਮਾਰ ਕੇ ਬੰਨ੍ਹ ਦੀਂ ਮਨਦੀਪ, ਠੀਕ ਆ। ਝਾਕਦਾਗਾ ਤੇ ਗੱਡੀ ਚੱਲ ਰਹੀ ਹੈ ਬਾਈ ਹੁਣ ਸੰਗਰੂਰ। ਠੀਕ ਹੈ ਹੈਪੀ?
ਠੀਕ ਹੈ ਬਾਈ।
ਚੱਲ ਮੁੰਡਾ, ਮਾਰ ਸੈਲਫ, ਲਾ ਡਾਲਾ ਤੇ ਚੱਲੀਏ। ਚੱਲਣਾ ਮਨਦੀਪ ਨਾਲ? ਹੈਂ?
ਨਾ, ਝੋਨਾ ਵਢਾਉਣਾ ਵੀਰੇ।
ਝੋਨਾ ਵਢਾਉਣਾ? ਹਾਂ, ਝੋਨਾ ਵਢਾਉਣਾ। ਉਹਨਾਂ ਵੇਖੀਆਂ ਨੇ ਹਨਾ?
ਨਾ, ਫੱਟਾ ਵਾਲੇ ਮੈਂ ਫੱਟੇ ਹੈ ਨਹੀਂ ਓਏ, ਫੱਟੇ ਹੈ ਨਹੀਂ।
ਟੁੱਟ ਜਾਂਦਾ।
ਚੱਕੋ ਬਈ ਮਿੱਤਰੋ, ਕਰਤਾ ਬਾਈ ਐਂਟਰ ਸ਼ਿੰਦਾ ਆਪਣਾ। ਸਮਾਰ ਕੇ ਬਣਦੀ ਮਨਦੀਪ, ਠੀਕ ਹੈ, ਝਾਕਦਾਗਾ। ਤੇ ਗੱਡੀ ਚੱਲ ਰਹੀ ਹੈ ਬਾਈ ਹੁਣ ਸੰਗਰੂਰ ਨੂੰ। ਠੀਕ ਹੈ ਹੈਪੀ? ਚੱਲ ਮੁੰਡਾ, ਮਾਰ ਸੈਲਫ, ਲਾ ਡਾਲਾ ਤੇ ਚੱਲੀਏ। ਚੱਲਣਾ ਮਨਦੀਪ ਨਾਲ ਹੈ? ਝੋਨਾ ਵਢਾਉਣਾ? ਚੱਲ ਝੋਨਾ ਵਢਾ ਲਾ ਜਾ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਬਈ ਗਊ ਧਾਮ, ਠੀਕ ਆ। ਇੱਥੇ ਆਪਾਂ ਮਤਲਬ ਇਹਨੂੰ ਸ਼ਿਫਟ ਕਰਨਾ, ਠੀਕ ਆ। ਆਹੀ ਗੇਟ ਆ ਨਾ? ਆਹ ਗੇਟ, ਆਪਾਂ ਗੇਟ ਖੁਲ੍ਹਾਉਣੇ ਆ ਬਾਈ। ਆ ਗਏ ਮਿੱਤਰੋ, ਆਪਾਂ ਪਹੁੰਚ ਗਏ ਟਿਕਾਣੇ ਤੇ, ਠੀਕ ਹੈ। ਸਿੱਧਾ ਹੀ ਆ ਨਾ ਗਾਲਾ ਨਾ? ਹਾਂ, ਉਹ ਹੋ ਰਿਹਾ, ਉਹ ਦਰਵੇਸ਼ ਘਰ ਲਿਖਿਆ ਪਿਆ। ਚੱਲ ਚੱਲ ਅੱਗੇ ਚੱਲ। ਦਰਵੇਸ਼ਾਂ ਨੂੰ ਬਈ ਇੱਥੇ ਹੀ ਛੱਡਣਾ ਪੈਂਦਾ। ਕਿਵੇਂ ਰਿਹਾ ਸਫ਼ਰ? ਵਧੀਆ ਰਿਹਾ। ਆ ਬਣਾਇਆ ਹੋਇਆ ਬਈ ਸਾਰਾ ਕੁਝ ਇੱਥੇ ਇਹਨਾਂ ਦਾ, ਠੀਕ ਆ। ਚੱਲ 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 ਚੱਲ, ਵਧੀਆ ਸ਼ੈੱਡ ਸ਼ੁੱਡ ਪਾਏ ਹੋਏ ਨੇ, ਠੀਕ ਆ, ਸਾਰਾ ਸਿਸਟਮ। ਚੱਲ ਚੱਲ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ। ਚੱਲ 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 ਚੱਲ। ਆਹ ਗੇਟ ਮੋੜ ਦੀਂ। ਹਾਂ, ਉਹ ਗੇਟ ਮੋੜ ਦਾ, ਵਿੱਚ ਵਾੜ ਲੈ। ਹਾਂ ਹਾਂ, ਬਸ ਇੱਥੇ।
ਇੱਥੋਂ ਫਿਰ ਕਿੱਧਰ ਲੈ ਜਾ? ਇੱਥੇ ਕਿੱਧਰ ਭੇਜ ਦੇਣਾ? ਬੀੜ ਬੂੜ ਚ ਛੱਡ ਆਨੇ।
ਲੈ ਵੀ ਮਿੱਤਰੋ, ਜਿਵੇਂ ਬਈ ਆਪਣਾ ਸ਼ਿੰਦਾ ਇਹ ਮਤਲਬ ਇਹਦੀ ਮਾਂ ਬਾਗੀ ਸੀਗੀ ਹਨਾ, ਤੇ ਜਾਂ ਮਤਲਬ ਡਾਰਾਂ 'ਚ ਰਲ ਗਈ ਸੀ, ਇਹਨੂੰ ਛੋਟੇ ਜਿਹੇ ਨੂੰ ਛੱਡ ਗਈ ਸੀ। ਆਪਾਂ ਬਾਈ ਇਹ ਸੰਗਰੂਰ ਗਊਸ਼ਾਲਾ 'ਚ ਮਤਲਬ ਕਿ ਪਹੁੰਚਦਾ ਕਰਤਾ। ਇੱਥੇ ਸਾਰਾ ਸਿਸਟਮ ਨਾ ਬਣਿਆ ਹੋਇਆ, ਮਤਲਬ ਇਹ ਜਿਹੜੇ ਦਰਵੇਸ਼ ਨੇ, ਹੋਰ ਵੀ ਬੈਠੇ ਆ ਜਾਨਵਰ, ਤੇ ਇੱਥੇ ਬਾਈ ਆਪਾਂ ਪਹੁੰਚਦਾ ਕਰਤਾ। ਇਹ ਹੁਣ ਇੱਥੇ ਸੈੱਟ ਰਹੂਗਾ, ਠੀਕ ਆ, ਖਾਊਗਾ ਪੀਊਗਾ। ਤੇ ਚੱਲ ਬਾਈ ਲੈ ਕੇ ਚੱਲ, ਚੱਲ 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 ਸ਼ਿੰਦੇ ਚੱਲ। ਇਹ ਆਪਣਾ ਮਿੱਤਰੋ ਸ਼ਿੰਦਾ, ਜਿੰਨੀ ਕੁ ਬਾਈ ਸੇਵਾ ਲਿਖੀ ਸੀ ਹਨਾ, ਆਪਾਂ ਇਹਦੀ ਕਰੀ ਹਨਾ, ਸੈੱਟ ਵੀ ਰੱਖਿਆ ਇਹਨੂੰ, ਕੁੱਤਿਆਂ ਤੋਂ ਵੀ ਬਚਾਇਆ ਬਾਈ। ਇਹਦੇ ਪਿੱਛੇ ਜ਼ਖਮ ਵੀ ਸੀਗੇ, ਆਪਾਂ ਉਹ ਵੀ ਮਤਲਬ ਕਲੀਅਰ ਕਰਤੇ ਹਨਾ। ਹੁਣ ਸੈੱਟ ਆ ਇਹ, ਇੱਥੇ ਆਪਦਾ ਖਾਊਗਾ ਪੀਊਗਾ। ਤੇ ਬਾਕੀ ਬਾਈਆਂ ਕੋਲੇ ਸਾਰਾ ਇੱਥੇ ਗਊ ਧਾਮ ਚ ਪ੍ਰਬੰਧ ਹੈਗਾ ਗਾ, ਠੀਕ ਆ। ਕਰੋ ਚੈੱਕ ਸਾਰੇ ਜਾਨਵਰ ਬਾਈ, ਆਹ ਜਿਨ੍ਹਾਂ ਨੇ ਸੱਟਾਂ ਵੱਜੀਆਂ ਹੋਈਆਂ ਨਾ, ਉਹੀ ਰੱਖੇ ਹੋਏ ਨੇ, ਠੀਕ ਆ। ਆਪਾਂ ਇਹਨੂੰ ਲਈ ਜਾਂਦੇ ਆ। ਬਾਕੀ ਕੋਈ ਗੱਲ ਨਹੀਂ ਬਾਈ, ਜੇ ਕੋਈ ਹਨਾ ਆਪਾਂ ਸੇਵਾ ਕਰਦੇ ਆ, ਮਾੜੇ ਵੀ ਬਹੁਤ ਆਪਾਂ ਨੂੰ ਬੋਲਿਆ ਹਨਾ ਬਾਈਆਂ ਨੇ, ਤੇ ਵੀ ਐਂ ਵੀ ਕਿਹਾ ਵੀ ਤੇਰੇ ਤੇ ਪਰਚਾ ਹੋ ਜੂ, ਕੇਸ ਹੋ ਜੂ ਹਨਾ, ਵੀ ਵਕੀਲ ਕਰਾ ਲਾ। ਕੋਈ ਗੱਲ ਨਹੀਂ ਬਾਈ, ਆਪਾਂ ਸੇਵਾ ਕਰਦੇ ਆ। ਬਾਕੀ ਆ ਸਾਰੇ ਸੇਵਾ ਵਾਲੇ ਬੈਠੇ ਨੇ ਹਨਾ, ਜਿੰਨੇ ਵੀ ਹੈਗੇ ਇੱਥੇ, ਠੀਕ ਆ। ਬਾਈਆਂ ਨੇ ਆਪਾਂ ਨੂੰ ਪੁੱਛਿਆ ਵੀ ਕੋਈ ਇਹਦਾ ਮਤਲਬ ਜ਼ਖਮ ਜ਼ੁਖਮ ਨਹੀਂ, ਜ਼ਖਮ ਇਹਦੇ ਕੋਈ ਨਹੀਂ ਹੈਗਾ ਬਾਈ। ਬਾਕੀ ਆ ਟਰੀਟਮੈਂਟ ਲਈ ਸਾਰੀ ਜਗ੍ਹਾ ਪਈ ਆ, ਜ਼ਖਮ ਇਹਦੇ ਕੋਈ ਨਹੀਂ, ਇੱਥੇ ਬੰਨ੍ਹ ਦਾਂਗੇ, ਠੀਕ ਆ। ਹੈ ਮੇਲ ਆ ਬਾਈ ਇਹ, ਠੀਕ ਆ। ਬਾਕੀ ਸੇਵਾ ਬਾਈ ਜਿੰਨੀ ਕੁ ਲੱਗੀ ਆਪਾਂ ਕਰਦੇ ਆ ਨਾ, ਇੱਥੇ ਬੰਨ੍ਹ ਦੇ। ਚੱਕੋ ਮਿੱਤਰੋ, ਆਪਾਂ ਇਹ ਇੱਥੇ ਜਮ੍ਹਾਂ ਕਰਾਤਾ, ਠੀਕ ਆ। ਬਾਕੀ ਜਾਨਵਰ ਬਾਈ ਸਾਰੇ ਹੀ ਬੈਠੇ ਆ। ਆਹ ਦੇਖੋ ਇਹਦੀ ਧੌਣ ਐ ਜਿਹਾ ਐ ਜਿਹਾ ਹਨਾ, ਇਹਦੇ ਸੱਟਾਂ ਵੱਜੀਆਂ ਹੋਈਆਂ। ਬਾਕੀ ਸਾਰੇ ਇੱਥੇ ਇਹੀ ਚੀਜ਼ ਨੇ, ਠੀਕ ਆ। ਘੋੜੀ ਖੜੀ ਇੱਧਰ।
ਠੀਕ ਆ, ਪ੍ਰਬੰਧ ਬਾਈਆਂ ਦਾ ਵਧੀਆ, ਪੱਖੇ ਪੁੱਖੇ ਲੱਗੇ ਹੋਏ ਨੇ, ਠੀਕ ਆ। ਇਹ ਸੇਫ ਆ ਹੁਣ ਬਾਈ ਇੱਥੇ, ਬਾਕੀ ਕੋਈ ਚੱਕਰ ਨਹੀਂ ਹਨਾ। ਜੇ ਆਪਾਂ ਨੂੰ ਕੋਈ ਹੋਰ ਵੀ ਬਾਈ ਕੇਸ ਮਿਲੇ ਹਨਾ, ਆਪਾਂ ਤੁਹਾਡੇ ਤੱਕ ਪਹੁੰਚਦੇ ਕਰਿਆ ਕਰਾਂਗੇ, ਠੀਕ ਆ। ਬਾਈਆਂ ਦਾ ਸੁਭਾਅ ਵੀ ਵਧੀਆ ਲੱਗਿਆ। ਆਹ ਕਰਾਤਾ ਮਿੱਤਰੋ ਆਪਾਂ ਸ਼ਿੰਦਾ ਇੱਥੇ ਸੈੱਟ, ਠੀਕ ਆ। ਠੀਕ ਆ ਬਾਈ, ਸੈੱਟ ਆ, ਮਾਰਦਾ ਮੂਰਦਾ ਵੀ ਹੈ ਨਹੀਂ ਇਹ, ਠੀਕ ਆ। ਬਾਕੀ ਆਪਾਂ ਖੇਤਾਂ ਖੂਤਾਂ 'ਚ ਇਹਨੂੰ ਚਾਰਦੇ ਰਹੇ, ਮਾਰਨਾ ਮੂਰਨਾ ਇਹਨੇ ਕੀ ਆ ਨਾ। ਇੱਥੇ ਖਾ ਲੂ, ਪਾਣੀ ਪਿਆ ਦੇ ਬਾਈ ਜ਼ਰੂਰ ਇਹਨੂੰ, ਮਤਲਬ ਕਿ ਚੱਲ ਗਿਆ ਨਾ ਪਾਣੀ, ਪਾਣੀ ਪਿਆ। ਸੋ ਮਿੱਤਰੋ, ਹੁਣ ਇਹ ਸੇਫ ਆ, ਠੀਕ ਆ। ਬਾਕੀ ਸੇਵਾ ਜਿੰਨੀ ਕੁ ਬਾਈ ਕਰਨੀ ਸੀ ਇਹਦੀ ਕਰਤੀ, ਤੇ ਹੁਣ ਇਹ ਲਊ ਨਜ਼ਾਰੇ। ਬਾਕੀ ਕਰ ਦਿਓ ਵੀਡੀਓ ਸ਼ੇਅਰ ਬਾਈ ਹਨਾ, ਜਿਹੜੇ ਕਹਿੰਦੇ ਹੁੰਦੇ ਐ ਹੋ ਜੂ, ਵਾਹ ਹੋ ਜੂ, ਹੋਇਆ ਕੁਛ ਨਹੀਂ। ਆਪਾਂ ਇਹਦੀ ਸੇਵਾ ਕੀਤੀ ਆ, ਆਪਦੇ ਥਾਂ 'ਚ ਇਹਨੂੰ ਪਹੁੰਚਦਾ ਕਰਤਾ। ਇੱਕ ਨਾ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਬਾਈ, ਆਪਾਂ ਇਹ ਸ਼ਿੰਦਾ ਲੈ ਕੇ ਆਏ ਸੀ, ਮਤਲਬ ਜਦੋਂ ਇਹਦਾ ਜਨਮ ਹੋਇਆ ਸੀ ਨਾ, ਇਹਦੀ ਮਾਂ ਬਾਈ ਇਹਨੂੰ ਛੱਡ ਗਈ ਸੀ, ਠੀਕ ਆ। ਆਪਾਂ ਘਰੇ ਲਿਆਂਦਾ, ਪਾਲ ਲਿਆ ਹਨਾ, ਜ਼ਖਮ ਹੋ ਗਏ ਸੀ, ਆਪਾਂ ਉਹ ਸੈੱਟ ਕਰਤੇ। ਤੇ ਬਾਹਲੇ ਵੀਰ ਬਾਈ ਹਨਾ ਨੈਗੇਟਿਵ ਕਮੈਂਟ ਬਹੁਤ ਨੇ ਕਰੇ ਬਾਈ, ਐ ਹੋ ਜੂ, ਕੇਸ ਹੋ ਜੂ ਹਨਾ, ਵੀ ਤੈਨੂੰ ਸਜ਼ਾ ਹੋ ਜੂ। ਬਾਈ ਕੋਈ ਚੱਕਰ ਨਹੀਂ, ਵਿੱਚ ਵਿੱਚ ਬਾਈ ਨਾਮੀ, ਆਪਾਂ ਨਾਮ ਨਹੀਂ ਲੈਣ ਦਾ, ਨਾਮੀ ਬੰਦੇ ਵੀ ਨਾ ਜਿਨ੍ਹਾਂ ਦੇ ਘੋੜਿਆਂ ਦੇ ਫਾਰਮ ਆ, ਉਹ ਵੀ ਆਪਾਂ ਨੂੰ ਨੈਗੇਟਿਵ ਕਮੈਂਟ ਕਰੀ ਗਏ ਵੀ ਇਹਨਾਂ ਦੇ ਕੇਸ ਕਰੋ, ਜੇ ਕਰੋ, ਉਹ ਕਰੋ। ਜੇ ਆਪਾਂ ਬਈ ਇਨਸਾਨੀਅਤ ਨੂੰ ਜਿੰਦਾ ਰੱਖ ਕੇ ਸੇਵਾ ਕਰਦੇ ਆ ਨਾ ਬਈ, ਉਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ, ਠੀਕ ਆ। ਆਪਾਂ ਨੂੰ ਤਾਂ ਜੇ ਕੋਈ ਕੇਸ ਇਦੂੰ ਬਾਅਦ 'ਚ ਵੀ ਮਿਲੂਗਾ, ਜ਼ਖਮੀ ਰੋਜ਼ ਆ, ਚਾਹੇ ਵੱਡਾ ਚਾਹੇ ਛੋਟਾ, ਆਪਾਂ ਉਹਦੀ ਬਈ ਸੇਵਾ ਕਰਾਂਗੇ, ਠੀਕ ਆ। ਇਹ ਬਈ ਦਰਵੇਸ਼ ਨੇ ਹਨਾ, ਇਹਨਾਂ ਦੇ ਕਿਹੜਾ ਕੋਈ ਹੁੰਦਾਗਾ। ਤੇ ਜੇ ਆਪਾਂ ਨੂੰ ਕੋਈ ਇਹ ਕੰਮਾਂ ਤੇ ਵੀ ਆਪਣੇ ਤੇ ਕੋਈ ਨੈਗੇਟਿਵ ਕਮੈਂਟ ਕਰਦਾ ਬਈ, ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ, ਠੀਕ ਆ। ਆਪਾਂ ਸੇਵਾ ਕਰਦੇ ਰਹਾਂਗੇ। ਜੇ ਅੱਗੇ ਵੀ ਕੋਈ ਆਪਾਂ ਨੂੰ ਇਹੋ ਜਿਹੇ ਕੇਸ ਮਿਲਦੇ, ਆਪਾਂ ਫੜਦੇ ਰਹਾਂਗੇ। ਆਪਾਂ ਬਈ ਹੁਣ ਇਹ ਮਤਲਬ ਕਿ ਇੱਥੇ ਗਊ ਧਾਮ ਬਣੀ ਹੋਈ ਆ ਸੰਗਰੂਰ ਕੋਲੇ, ਤੇ ਉੱਥੇ ਬਈ ਇਹ ਜਮ੍ਹਾਂ ਕਰਾਤਾ। ਹੁਣ ਇਹ ਸੈੱਟ ਆ ਬਈ, ਇੱਥੇ ਖਾਊਗਾ ਪੀਊਗਾ। ਬਾਕੀ ਬਈ ਕੈਮਰਾ ਘੁਮਾ ਦੇ, ਇੱਥੇ ਸਾਰੇ ਨਾ ਮਤਲਬ ਕਿ ਜਿਹੜੇ ਬਈ ਜ਼ਖਮੀ ਆ ਨਾ, ਜਿਨ੍ਹਾਂ ਦੇ ਕੋਈ ਆਜੇ ਨੇ, ਜਿਵੇਂ ਘੋੜੀ ਲਾ ਲਓ, ਆਹ ਹੁਣ ਬਲਦ ਦੇ ਬਈ ਧੌਣ 'ਚ ਬਈ ਜਮਾਂਦਰੂ ਆ, ਠੀਕ ਆ, ਇਹ ਵੀ ਬਾਈ ਸੇਵਾ ਕਰਦੇ ਆ। ਤੇ ਇੱਥੇ ਬਾਈ ਆਪਾਂ ਇਹ ਜਮ੍ਹਾਂ ਕਰਾਤਾ, ਠੀਕ ਆ, ਇੱਥੇ ਬਾਈ ਨਜ਼ਾਰੇ ਲਊ ਆਪਦੇ। ਤੇ ਬਾਕੀ ਨਾਂ ਰੱਖਿਆ ਸੀ ਬਾਈ ਇਹਦਾ ਸ਼ਿੰਦਾ। ਆਪਣੇ ਕੋਲ ਤਾਂ ਬਾਈ ਘੋੜੇ ਘੋੜੀਆਂ ਹੋਰ ਵੀ ਬਹੁਤ ਆ ਨਾ, ਆਪਾਂ ਜਿਹੜੀ ਵੀ ਚੀਜ਼ ਪਾਲਦੇ ਆ, ਬੇਸ਼ੱਕ ਆਪਣਾ ਖਰਚ ਹੋ ਜੇ, ਆਪਾਂ ਉਹਨੂੰ ਪਾਲ ਲੈਂਦੇ ਆ। ਬਾਕੀ ਨੈਗੇਟਿਵ ਕਮੈਂਟ ਨਾ ਕਰਿਆ ਕਰੋ ਬਾਈ ਹਨਾ, ਕਿਸੇ ਨੂੰ ਐਪਰੀਸ਼ੀਏਟ ਹੀ ਕਰਿਆ ਕਰੋ ਜੇ ਕੋਈ ਸੇਵਾ ਕਰਦਾ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਠੀਕ ਆ। ਬਾਕੀ ਧੰਨਵਾਦ ਬਾਈ ਜਿਹੜੇ ਸਪੋਰਟ ਕਰਦੇ ਆ। ਲੈ ਵੀ ਮਿੱਤਰੋ, ਆਪਾਂ ਆਏ ਸੀ ਬਾਈ ਸੰਗਰੂਰ, ਇੱਥੇ ਮਤਲਬ ਬੀੜ ਬਣਿਆ ਹੋਇਆ ਸਾਰੇ ਕਾਸੇ ਦਾ। ਹੁਣ ਬਾਂਦਰ ਆ ਗਏ ਸਾਰੇ, ਇਹ ਵੀਡੀਓ ਨਾਲ ਬਣੇ ਰਹੋ। ਮਤਲਬ ਕਿ ਇਹ ਸੇਵਾ ਆ, ਦੇਖੋ ਉਹ ਲੈ ਗਿਆ ਚੱਕ ਕੇ, ਸੇਵਾ ਹੀ ਆ ਬਾਈ ਇਹ। ਸਾਰੇ ਆ ਜਾਣਗੇ, ਸਾਰੇ ਆ ਜਾਣਗੇ ਇਹ। ਹੱਥ 'ਚ ਫੜ ਫੜ ਲੈ ਜਾਣਗੇ ਨਾ।
ਹਾਂ, ਆਪ ਹੀ ਲੈ ਜਾਣਗੇ।
ਦੇਖ, ਐ ਖਾਂਦੇ ਆ ਬਾਈ ਇਹ। ਬੱਚੇ ਵੀ ਆ ਗਏ ਹਨਾ, ਸਾਰੀ ਟੋਲੀ ਤੁਰਿਆ ਆਉਂਦਾ। ਘੈਂਟ ਚੀਜ਼। ਫੜਾ ਦੇ ਕਾਲਾ, ਬਹਿ ਕੇ ਫੜਾ ਦੇ। ਦੇਖੋ ਬਾਈ, ਇਹ ਆ ਬਾਈ ਅਸਲੀ ਸੇਵਾ, ਠੀਕ ਆ। ਇਹਨੂੰ ਵੀ ਤੇ ਗਾਂ ਨੂੰ ਵੀ ਪਾਓ, ਗਾਂ ਨੂੰ ਵੀ ਪਾਓ, ਠੀਕ ਆ। ਮਤਲਬ ਇੱਥੇ ਬਾਈ ਬੀੜ ਬਣਿਆ ਹੋਇਆ 960 ਕਿੱਲਿਆਂ 'ਚ ਹਨਾ। ਆਹ ਆ ਗਏ, ਇਹਨਾਂ ਨੂੰ ਵੀ ਪਾ ਦਿਓ। ਇਹ ਬੀੜ ਬਣਿਆ ਹੋਇਆ, ਉਹ ਤੁਰਿਆ ਆਉਂਦਾ ਪਿੱਛੇ ਡਾਰਾ, ਠੀਕ ਆ। ਐ ਆ ਬਾਈ, ਲੈ ਗਏ ਨਾ ਬਾਂਦਰ ਸਾਰੇ। ਸੇਵਾ ਆ ਗਈ, ਉਹ ਬਹਿ ਗਿਆ ਜਾ ਕੇ। ਐ ਚੱਲਦਾ ਬਾਈ ਕੰਮ ਇੱਥੇ।
ਆ ਜੂਗਾ ਹੈ,
ਆਇਆ।
ਆ ਜਾ ਅੱਗੇ ਪਾ ਕੇ ਆਉਣੇ ਆ। ਆਏ ਆ ਬਾਈ ਕੰਮ ਆਉਣਗੇ ਇੱਥੇ ਸਾਰੇ ਆ ਜਾਣਗੇ ਕਾਲਿਆ। ਲੈ ਮਿੱਤਰੋ ਹੋਰ ਆ ਗਏ ਹੈਂ। ਫੜਾ ਭਾਈ ਇਹਨੂੰ, ਲੈ ਜੂ ਚੱਕ ਕੇ। ਆ ਗਿਆ ਆ ਗਿਆ, ਫੜਾ ਦੇ ਫੜਾ ਦੇ ਸਾਰਿਆਂ ਨੂੰ ਫੜਾ ਦੇ। ਆਇਆ ਬਾਈ ਕੱਲਾ ਕੱਲਾ ਕਰਕੇ ਆ ਕੇ ਲਈ ਜਾਂਦਾ।
ਉਹ ਆ ਜਾਂਦੇ ਆ ਵਿੱਚ ਗੱਲ ਕਰ।
ਲੈ
ਉਹ ਆ ਜਾਂਦੀਆਂ।
ਗਊ ਆ ਜਾਂਦੀਆਂ। ਉਹ ਬਾਹਲਾ ਉਹ ਕਰਦਾ
ਲੈ ਹੋਰ ਲੈ ਜਾ।
ਹੈਂ। ਬੱਚੇ ਵੀ ਨੇ ਹਨਾ। ਲੈ ਮਿੱਤਰੋ ਸਾਰੇ ਤੁਹਾਨੂੰ ਦਿਖਾ ਤੇ। ਠੀਕ ਆ, ਜੰਗਲੀ ਬਣਿਆ ਹੋਇਆ ਬਾਈ ਇੱਥੇ। ਠੀਕ ਆ, ਸਾਰੇ ਹੀ ਰਹਿੰਦੇ ਨੇ ਜਾਨਵਰ ਪੰਛੀ। ਠੀਕ ਆ, ਮਗਰ ਤਾਂ ਨਹੀਂ ਪੈਂਦੇ ਹੈਂ। ਦੇਖੋ ਦੇਖੋ ਐ ਖਾਂਦਾ ਬਾਈ ਚੜ ਕੇ ਇਹ ਆ ਬੈਠਾ ਐ ਚੱਲਦਾ ਬਾਈ ਕੰਮ। ਰਾਸ਼ਨ ਬਾਸ਼ਨ ਇਹਨਾਂ ਨੂੰ ਪੂਰਾ ਮਿਲ ਗਿਆ, ਤਾਂ ਚੜ ਗਏ। ਕਿਵੇਂ ਆ? ਐ ਆ ਬੋਲਦੇ ਆ ਬਾਈ ਇੱਥੇ, ਚੀਂਕ ਚੰਘਾੜਾ ਪੂਰਾ ਪੈਂਦਾ। ਘੈਂਟ ਚੀਜ਼ ਬਣੀ ਹੋਈ ਆ ਬਾਈ, ਕਰੋ ਚੈੱਕ। ਆ ਸਾਰੀਆਂ ਗਾਵਾਂ ਆ ਗਈਆਂ, ਮਤਲਬ ਇਹਨਾਂ ਨੂੰ ਭੁੱਖ ਲੱਗੀ ਸੀ, ਮਤਲਬ ਰੋਟੀ ਲੈ ਕੇ ਆਏ ਸੀ ਆਪਾਂ ਇਹ। ਠੀਕ ਆ, ਲੰਗਰ ਸਾਰਾ ਖਵਾਤਾ। ਠੀਕ ਆ, ਲੈ ਕਾਲਾ ਆਪਾਂ ਵੀ ਕਰਤੀ ਸੇਵਾ ਹੈ, ਆਪਾਂ ਕਰਤੀ। ਹੂੰ।